ਕਿਸਾਨ ਭਰਾਵੋ, ਕਈ ਝੋਨਿਆਂ ਦੇ ਵਿੱਚ ਦਿੱਕਤਾਂ ਆ ਜਾਂਦੀਆਂ ਨੇ, ਜਿਵੇਂ ਤੁਸੀਂ ਦੇਖ ਰਹੇ ਹੋ ਨਾ ਵੀਡੀਓ ਦੇ ਵਿੱਚ, ਪੱਤੇ ਖੱਟੇ ਜਿਹੇ ਹੋਣਾ ਜਾਂ ਜਿਵੇਂ ਪੱਤਿਆਂ ਨੂੰ ਆਪਣੀ ਜੰਗ ਜਿਹੀ ਲੱਗੀ ਹੁੰਦੀ ਹੈਗੀ। ਤਕਰੀਬਨ ਝੋਨੇ ਦੇ ਵਿੱਚ ਨਾ ਇਹੋ ਜਿਹੀਆਂ ਸਮੱਸਿਆਵਾਂ ਆ ਜਾਂਦੀਆਂ ਨੇ। ਜ਼ਿਆਦਾ ਘਬਰਾਉਣ ਦੀ ਲੋੜ ਨਹੀਂ ਹੁੰਦੀ, ਕਿਉਂਕਿ ਇਹ ਆਪਾਂ ਨਾ ਕਿ ਥੋੜ੍ਹੇ ਜਿਹੇ ਟਰੀਟਮੈਂਟ ਨਾਲ ਜਿਹੜਾ ਠੀਕ ਕਰ ਸਕਦੇ ਆਂਗੇ। ਆਪਾਂ ਨੂੰ ਬੇਲੋੜੀ ਦੇ ਪ੍ਰੋਡਕਟ ਪਾਉਣ ਦੀ ਜ਼ਿਆਦਾ ਜ਼ਰੂਰਤ ਨਹੀਂ ਹੁੰਦੀ, ਬੇਲੋੜੀ ਦਾ ਜਿਹੜਾ ਖਰਚਾ ਜ਼ਿਆਦਾ ਕਰਨ ਦੀ ਆਪਾਂ ਨੂੰ ਲੋੜ ਨਹੀਂ ਹੁੰਦੀ। ਆਪਾਂ ਨੂੰ ਪਤਾ ਹੀ ਆ, ਪਿਛਲੇ 5-7 ਦਿਨਾਂ ਤੋਂ ਜਿਹੜਾ ਮੌਸਮ ਵੀ ਖਰਾਬ ਰਿਹਾ ਗਾ, ਲਗਾਤਾਰ ਮੀਂਹ ਪੈ ਰਹੇ ਨੇ ਤੇ ਅੱਜ ਵੀ ਜਿਹੜਾ ਮੌਸਮ ਮੀਂਹ ਵਾਲਾ ਹੋਇਆ ਪਿਆ ਗਾ। ਇਹ ਜਿਹੜੀ ਸਮੱਸਿਆ ਆਉਂਦੀ ਹੈਗੀ, ਇੱਕ ਤਾਂ ਝੋਨੇ ਦੇ ਵਿੱਚ ਜੇਕਰ ਜ਼ਿਆਦਾ ਪਾਣੀ ਖੜ੍ਹ ਜੇ ਤਾਂ ਵੀ ਸਮੱਸਿਆ ਆ ਜਾਂਦੀ ਹੈਗੀ। ਤੇ ਇਹਦੀ ਰੋਕਥਾਮ ਲਈ ਜੇ ਕਿਸੇ ਕਿਸਾਨ ਭਰਾ ਨੇ ਪਹਿਲੇ ਯੂਰੀਏ ਦੇ ਵਿੱਚ 1263 ਦਾ ਛਿੱਟਾ ਦਿੱਤਾ ਹੋਇਆ ਗਾ ਤਾਂ ਬਹੁਤ ਵਧੀਆ ਗੱਲ ਹੈਗੀ। ਕਈ ਤਰ੍ਹਾਂ ਇਹੋ ਜਿਹੇ ਲੱਛਣ ਜਿਹੜੇ ਫੰਗਸ ਦੇ ਵੀ ਹੋ ਸਕਦੇ ਨੇ। ਜੇਕਰ 1263 ਆਪਾਂ ਝੋਨੇ ਵਿੱਚ ਪਾਤੀ, ਕੋਈ ਮਾੜੀ ਗੱਲ ਨਹੀਂ, ਕਿਉਂਕਿ ਉਹ ਵੀ ਜਿਹੜਾ ਪ੍ਰੋਡਕਟ ਆ ਸਸਤਾ ਹੀ ਪੈਂਦਾ, ਕੋਈ ਜ਼ਿਆਦਾ ਮਹਿੰਗਾ ਨਹੀਂ ਪੈਂਦਾ। ਜੇਕਰ ਕਿਸੇ ਕਿਸਾਨ ਭਰਾ ਨੇ 1263 ਨਹੀਂ ਪਾਈ, ਤਕਰੀਬਨ ਆਪਣਾ ਜਿਹੜਾ ਯੂਰੀਆ ਪੂਰਾ ਹੋ ਚੁੱਕਿਆ ਗਾ, ਤਾਂ ਆਪਾਂ ਅੱਧਾ ਕਿੱਲੋ 1 ਏਕੜ ਦੀ ਡੋਜ਼ ਮਿੱਟੀ ਦੇ ਵਿੱਚ ਰਲਾ ਕੇ ਵੀ ਆਪਾਂ ਉਹਦਾ ਛਿੱਟਾ ਦੇ ਸਕਦੇ ਆਂਗੇ। ਤੇ ਕਈ ਕਿਸਾਨ ਭਰਾ ਕਹਿਣਗੇ ਵੀ ਇਹ ਜੀਰਮ ਦੀ ਘਾਟ ਹੈਗੀ, ਵੀ ਕਮਾਨ ਐਲ ਦੀ ਸਪਰੇਅ ਕੀਤੀ ਜਾਵੇ। ਪਰ ਕਿਸਾਨ ਭਰਾਵੋ, ਇਹ ਜੀਰਮ ਦੀ ਘਾਟ ਨਹੀਂ, ਇਹ ਝੋਨੇ ਨੂੰ ਜਿਹੜੀ ਘਾਟ ਹੈਗੀ ਉਹ ਲੋਹੇ ਦੀ ਤੇ ਜ਼ਿੰਕ ਦੀ। ਆਪਾਂ ਕਰਨਾ ਕੀ ਹੈਗਾ, ਚਲੇਟਡ ਜ਼ਿੰਕ ਤੇ ਲੋਹਾ 100 ਤੋਂ ਲੈ ਕੇ 125 ਗ੍ਰਾਮ 1 ਏਕੜ ਦੀ ਆਪਾਂ ਜਿਹੜੀ ਸਪਰੇਅ ਕਰਨੀ ਹੈਗੀ ਤੇ ਪਾਣੀ ਨੂੰ ਸੁਕਾ ਸੁਕਾ ਕੇ ਲਾਉਣਾ। ਜਿਵੇਂ ਤੁਸੀਂ ਇਸ ਝੋਨੇ ਵਿੱਚ ਦੇਖ ਰਹੇ ਹੋ ਨਾ, ਪਾਣੀ ਬਿਲਕੁਲ ਸੁੱਕਿਆ ਹੋਇਆ, ਜਿਹੜਾ ਧਰਤੀ ਪਾਟ ਰਹੀ ਆ। ਇਸ ਤਰ੍ਹਾਂ ਝੋਨੇ ਨੂੰ ਪਾਣੀ ਸੁਕਾ ਸੁਕਾ ਕੇ ਲਾਓ ਤੇ ਚਲੇਟਡ ਜ਼ਿੰਕ ਤੇ ਚਲੇਟਡ ਲੋਹੇ ਦੀ ਸਪਰੇਅ ਕਰੋ 100 ਗ੍ਰਾਮ ਤੋਂ ਲੈ ਕੇ 125 ਗ੍ਰਾਮ 1 ਏਕੜ ਦੀ, ਤੇ ਤੁਹਾਨੂੰ ਜਿਹੜਾ ਰਿਜ਼ਲਟ ਹੈਗਾ 5-4 ਦਿਨਾਂ ਦੇ ਵਿੱਚ ਮਿਲਣਾ ਸ਼ੁਰੂ ਹੋ ਜਾਊਗਾ। ਧੰਨਵਾਦ।